ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਅਦਲਤ ਮਹਾਪੰਚਾਇਤ ਪੰਜਾਬ ਜਨਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਜਨਸਕੱਤਰ ਢੋਮਾ ਪਰਿਸੰਗ ਆਲ ਇੰਡੀਆ ਅੱਜ ਅਸੀਂ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਹਾਲਤ ਹੈਗੀ ਹੈ ਜਿਨ੍ਹਾਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਹੈ ਉਹਨਾਂ ਦਾ ਪਤਾ ਲਾਣ ਵਾਸਤੇ ਉੱਚੇ ਤੌਰ ਤੇ ਮੈਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਆਇਆ ਮੈਂ ਗੱਲ ਜ਼ਰੂਰ ਕਰਨੀ ਚਾਹੁੰਦਾ ਹਾਂ ਕਿ ਸਰਕਾਰਾਂ ਕਿਸਾਨਾਂ ਦੇ ਇਸ ਅੰਦੋਲਨ ਦੀ ਲੱਗਦਾ ਪ੍ਰਵਾਹ ਨਹੀਂ ਕਰ ਰਹੀਆਂ ਜਦੋਂ ਕਿ ਪੰਜਾਬ ਦਾ ਕਿਸਾਨ ਦੇਸ਼ ਦੇ 90% ਦੀ ਲੋਕਾਂ ਨੂੰ ਪੇਟ ਭਰ ਲਈ ਅਨਾਜ ਦਿੰਦਾ ਹੈ ਭਾਜੀਪੀ ਦੀ ਸਰਕਾਰ ਨੇ ਕਿਸਾਨਾਂ ਅੰਦੋਲਨ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਇਕਬਾਲ ਸਿੰਘ ਪਿਛਲੇ ਸਮੇਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਜਿਹੜਾ ਇੱਕ ਅੰਦੋਲਨ ਸੀਗਾ ਉਸ ਅੰਦੋਲਨ ਨੂੰ ਤੋੜਨ ਦੇ ਲਈ ਦਗਾਵਾਜੀ ਕੀਤੀ ਕਿ ਤਿੰਨ ਕਰੋੜ ਅਸੀਂ ਵਾਪਸ ਲੈ ਲਈ ਪਰ ਵਾਪਸ ਕਿਸੇ ਨੇ ਲੈ ਨਹੀਂ ਸਸਪੈਂਡ ਕੀਤੇ ਉਸ ਤੋਂ ਬਾਅਦ ਬਲੇਵਾਲ ਸਾਹਿਬ ਤੇ ਕਿਸਾਨ ਯੂਨੀਅਨ ਦੇ ਸਾਰੇ ਨੇਤਾ ਸੰਜੁਕਤ ਕਿਸਾਨ ਮੋਰਚਾ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਸਰਕਾਰ ਚਾਲ ਦੇ ਵਿੱਚ ਕਾਮਜਾਬ ਹੋਈ ਉਹ ਜਥੇਬੰਦੀਆਂ ਆਪਸ ਵਿੱਚ ਡਿਵਾਈਡ ਹੋ ਗਈਆਂ ਜਿਸ ਕਰਕੇ ਅੱਜ ਇੱਕ ਜਥੇਬੰਦੀ ਸਮੂਹ ਬਾੜ ਦੇ ਉੱਤੇ ਤਰਣਾ ਲਾ ਕੇ ਬੈਠੀ ਹੈ ਤੇ ਢੱਲੇਵਾਲ ਸਾਹਿਬ ਇੱਥੇ ਸ਼ਾਂਤੀ ਬੁਰੂ ਕਮਰਨ ਵਰਤੇ ਕਿਸਾਨਾਂ ਦੇ ਅੱਗੇ ਜਿੱਤੇ ਇੱਥੇ ਬੈਠੇ ਆ ਜਿੱਤੇ ਮੈਂ ਸਰਕਾਰ ਦੀ ਅਰੋਚਨਾ ਕਰਦਾ ਉੱਥੇ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨਾਂ ਨੂੰ ਇਹ ਜ਼ਰੂਰ ਬੇਨਤੀ ਕਰਦਾ ਕਿ ਦੇਖੋ ਕਦੇ ਕੱਠ ਜਿਹੜਾ ਹੁੰਦਾ ਹੈ ਉਹ ਸਭ ਤੋਂ ਵੱਡੀ ਜਿੱਤ ਦੀ ਨਿਸ਼ਾਨੀ ਹੁੰਦੀ ਹੈ ਤੇ ਸਾਨੂੰ ਕਿਸਾਨ ਜਥੇਬੰਦੀਆਂ ਦੇ ਲੀਡਰ ਸਹਿਬਾਨਾਂ ਨੂੰ ਛੋਟੇ ਮੋਟੇ ਰੋਸੇ ਗੁੱਸੇ ਮਸਾਲੇ ਛੱਡ ਕੇ ਇਕੱਠੇ ਹੋਣਾ ਚਾਹੀਦਾ ਤਾਂ ਹੀ ਕੇਂਦਰ ਦੀ ਸਰਕਾਰ ਨੇ ਸਾਡੇ ਸਾਹਮਣੇ ਝੁਕਣਾ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹਣਾ ਕਿਤਨਾ ਕਿਤੇ ਹੁਣ ਇਸ ਕਿਸਾਨ ਅੰਦੋਲਨ ਦੇ ਵਿੱਚ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਖਲਾਬ ਪੈਦਾ ਕੀਤਾ ਜਾ ਰਿਹਾ ਹੈ ਮਜ਼ਦੂਰਾਂ ਨੂੰ ਇਸ ਅੰਦੋਲਨ ਤੋਂ ਦੂਰ ਰੱਖਣ ਲਈ ਭਾਰਤੀ ਜਨਤਾ ਪਾਰਟੀ ਸਮੇਂ-ਸਮੇਂ ਜਿਹੜੀਆਂ ਚਾਲਾਂ ਚੱਲਦੀ ਹੈ ਉਦੋਂ ਤੋਂ ਵੀ ਸਾਨੂੰ ਸਮਝਣ ਦੀ ਲੋੜ ਹੈ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਸਭਾਣਾ ਨੂੰ ਇਹ ਪਿੰਡਾਂ ਵਿੱਚ ਜਾ ਕੇ ਐਕਸਪਲੇਨ ਕਰਨ ਦੀ ਲੋੜ ਹੈ ਕਿਉਂਕਿ ਜਦੋਂ ਕਿਸਾਨ ਤੇ ਮਜ਼ਦੂਰ ਜੁਆਇੰਟ ਐਕਸ਼ਨ ਕਰਦੇ ਆ ਤਾਂ ਉਦੋਂ ਸਰਕਾਰ ਡਰਦੀ ਹੈ ਉਦੋਂ ਸਰਕਾਰ ਕੰਬਦੀ ਹੈ ਤੋਂ ਸਰਕਾਰ ਦੇ ਖਿਲਾਫ ਸਾਨੂੰ ਤਿੱਖੇ ਤੌਰ ਤੇ ਅੰਦੋਲਨ ਕਰਨਾ ਚਾਹੀਦਾ ਹੈ ਮੈਂ ਨੈਸ਼ਨਲ ਗਲਤ ਮਹਾ ਪੰਚਾਇਤ ਵੱਲੋਂ ਅੱਜ ਸਮੁੱਚੇ ਦਲਤ ਭਾਈਚਾਰੇ ਵੱਲੋਂ ਅਸੀਂ ਕੱਲ ਮੀਟਿੰਗ ਕੀਤੀ ਸੀ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਕਿ ਸਮੁੱਚੇ ਦਲਤ ਭਾਈਚਾਰੇ ਨੂੰ ਮਜ਼ਦੂਰ ਭਾਈਚਾਰੇ ਨੂੰ ਜਗਜੀਤ ਸਿੰਘ ਢੱਲੇਵਾਲ ਦੇ ਪਿੱਛੇ ਖੜੇ ਹੋਣਾ ਚਾਹੀਦਾ ਤਾਂ ਹੀ ਇਹ ਸਰਕਾਰ ਨੂੰ ਜਿਹੜਾ ਡਰਾਇਆ ਜਾ ਸਕਦਾ ਹੈ ਤਾਂ ਹੀ ਇਹ ਸਰਕਾਰ ਨੂੰ ਮੰਗਾ ਮਰਨ ਵਾਸਤੇ ਮਜਬੂਰ ਕੀਤਾ ਜਾ ਸਕਦਾ ਹੈ ਪੰਜਾਬ ਦੇ ਵਸਨੀਕਾਂ ਨੂੰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋ ਮੈਂ ਜਿੱਥੇ ਪੰਜਾਬ ਦੇ ਵਸਨੀਕਾਂ ਨੂੰ ਕੱਲ ਨੂੰ ਨਹੀਂ ਪੂਰੇ ਦੇਸ਼ ਦੇ ਲੋਕਾਂ ਨੂੰ ਇੱਕ ਸੰਦੇਸ਼ ਦੇਣਾ ਚਾਹਣਾ ਇਹ ਮਸਲਾ ਇਕੱਲੇ ਪੰਜਾਬ ਦੇ ਲੋਕਾਂ ਦਾ ਨਹੀਂ ਇਹ ਮਸਲਾ ਪੂਰੇ ਦੇਸ਼ ਦੇ ਲੋਕਾਂ ਦਾ ਹੈ ਪੰਜਾਬ ਦਾ ਕਿਸਾਨ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਤੇ ਪੂਰੇ ਦੇਸ਼ ਦੇ ਵਿੱਚ ਕਿਸਾਨ ਹੈਗੇ ਆ ਔਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਹੀ ਡਲੇਵਾ ਸਾਹਿਬ ਇਸ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਣ ਦੀ ਲੋੜ ਹੈ ਜਿਹੜੀਆਂ ਮਜ਼ਦੂਰ ਜੱਥੇ ਬਣੀਆਂ ਉਹਨਾਂ ਨੂੰ ਵੀ ਇਹ ਅੱਜ ਕਿਸਾਨ ਅੰਦੋਲਨ ਨਾਲ ਖੜੇ ਹੋਣ ਦੀ ਲੋੜ ਹੈ ਪਰ ਇੱਕ ਗੱਲ ਜ਼ਰੂਰ ਮੈਂ ਮਹਿਸੂਸ ਕਰਦਾ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮਹਿਸੂਸ ਕਰਦੀਆਂ ਜਦੋਂ ਕਿਸਾਨ ਅੰਦੋਲਨ ਦੇ ਸਮੇਂ ਤਿੰਨ ਕਿਸਾਨ ਕਾਨੂੰਨ ਜਿਹੜੇ ਲਿਆਂਦੇ ਸੀ ਜਿਨ੍ਹਾਂ ਨੂੰ ਸਸਪੈਂਡ ਕਰਨ ਦਾ ਵਾਪਸ ਲੈਣ ਦਾ ਡਰਾਮਾ ਮੋਦੀ ਗਵਰਨਮੈਂਟ ਨੇ ਕੀਤਾ ਉਹਦੇ ਨਾਲ ਹੀ ਮਜ਼ਦੂਰਾਂ ਦੇ ਖਿਲਾਫ ਵੀ ਕੁਝ ਕਾਨੂੰਨ ਆਏ ਸੀ ਇਹੋਨਾਂ ਦੇ ਕੋਈ ਗੱਲਬਾਤ ਨਹੀਂ ਹੋਈ ਉਹ ਕਾਨੂੰਨ ਜਿਹੜੇ ਐ ਚੋਰ ਮੋਰੀ ਦਾਹੀਂ ਲਾਗੂ ਕਰਨਾ ਜਦਨ ਕੀਤਾ ਜਾ ਰਿਹਾ ਹੈ ਪਰ ਕਿਦਰਾਂ ਕਿਤੇ ਉਰਦੇ ਖਿਲਾਫ ਵੀ ਆਵਾਜ਼ ਉੱਠੀ ਪਰ ਸਰਕਾਰ ਨੇ ਉਹਨੂੰ ਠੰਡੇ ਬਸਤੇ ਚ ਪਾਇਆ ਹੈ ਪਰ ਅੱਜ ਵੀ ਲੋੜ ਹੈ ਕਿਸਾਨ ਤੇ ਮਜ਼ਦੂਰਾਂ ਦੀ ਸਾਰੇ ਵਰਗਾਂ ਦੀ ਇਕਤਾ ਬਣਾ ਕੇ ਸਰਕਾਰ ਦੇ ਖਿਲਾਫ ਤਿੱਖਾ ਅੰਦੋਲਨ ਕਰਨ ਦੀ ਤੇ ਮੈਂ ਮਜ਼ਦੂਰਾਂ ਨੂੰ ਸਮੁੱਚੇ ਅਦਾਲਤ ਭਾਈਚਾਰੇ ਨੂੰ ਅਪੀਲ ਕਰਦਾ ਕੇਸ ਅੰਦੋਲਨ ਦੇ ਨਾਲ ਅਸੀਂ ਖੜੇ ਹੋਈਏ ਕਿਉਂਕਿ ਸਾਰ ਦੇਸ਼ ਦੇ ਵਾਸੀ ਦਾ ਇਹਦੇ ਵਿੱਚ ਨੁਕਸਾਨ ਹੈ ਭਾਜਪੀ ਦੇਸ਼ ਦੇ ਲੋਕਾਂ ਨੂੰ ਤੋੜਨਾ ਚਾਹੁੰਦੀ ਹੈ ਇਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਤੁਸੀਂ ਪਿਛਲੇ ਦਿਨੀ ਦੇਖਿਆ ਤੇ ਪਾਰਲੀਮੈਂਟ ਦੇ ਵੀ ਜਦੋਂ ਰਾਹੁਲ ਗਾਂਧੀ ਨੇ اپੋਜੀਸ਼ਨ ਨੇ ਕਿਸਾਨਾਂ ਦੇ ਸੰंदोलਨ ਦੀ ਆਵਾਜ਼ ਚੱਕਣ ਦਾ ਯਤਨ ਕੀਤਾ ਰੋਲਾ ਪਾਇਆ ਕਿਸਾਨਾਂ ਦੇ ਸਮੂਹ ਦੇ ਤੇ ਤਾਂ ਉਹਨਾਂ ਨੇ ਬਾਬਾ ਸਾਹਿਬਾਂ ਬਿੜ ਕਰਦਾ ਅਪਮਾਨ ਕਰਕੇ ਨਵਾਂ ਮੁੱਦਾ ਜਿਹੜਾ ਸਟਾਰਟ ਕਰਤਾ ਰਾਹੁਲ ਗਾਂਧੀ ਦੇ ਪਰਚਾ ਦਰਜ ਕਰਾ ਕੇ ਮਤਲਬ ਉਹ ਇਸ ਅੰਦੋਲਨ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਨ ਵਾਸਤੇ ਬੀਜੇਪੀ ਲੱਗੀ ਹੋਈ ਹੈ ਤੇ ਦੇਸ਼ ਵਾਸੀਆਂ ਨੂੰ ਉਸ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਕਿਸਾਨਾਂ ਦੇ ਹੋਂਦ ਦੇ ਨਾਲ ਡੱਟ ਕੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਜ਼ਰੂਰਤ ਹੈ ਧੰਨਵਾਦ ਆਈ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਪਹਿਲੇ ਤਾਂ ਤੁਹਾਡਾ ਸ਼ੁਭਨਾਮ ਤੇ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ ਸਾਡਾ ਸ਼ੁਭਨਾਮ ਜਰਨੈਲ ਸਿੰਘ ਜੀ ਪਿੰਡ ਚੂਲੜ ਖੁਰਦ ਜ਼ਿਲ੍ਹਾ ਸੰਗਰੂਰ ਠੀਕ ਹੈ ਜੀ ਆ ਗਈ ਤੇ ਤੁਹਾਡੇ ਵੱਲੋਂ ਇੱਥੇ ਪੱਕਾ ਮੋਰਚਾ ਲਗਾਇਆ ਗਿਆ ਹੈ ਜਾਂ ਜ ਮਤਲਬ ਤੁਸੀਂ ਹਾਲਾਤ ਦੇ ਅਸੀਂ ਤਾਂ ਅੱਜ ਵੈਸੇ ਦਲਾਵਾਲ ਸਾਹਿਬ ਦਾ ਹਾਲ ਚਾਲ ਦੇਖਣ ਵਾਸਤੇ ਆਏ ਸੀਗੇ ਜੀ ਵੀ ਸਿਹਤ ਉਹਨਾਂ ਦੀ ਕਿਵੇਂ ਕਮਜਾਬੀ ਸਿਹਤ ਦੇਖਣ ਵਾਸਤੇ ਆਏ ਸੀਗੇ ਤੇ ਪੰਜ ਬੰਦੇ ਆਏ ਸਾਡੇ ਪਿੰਡੋਂ ਤੇ ਹੁਣ ਸਾਡਾ ਮਨ ਬਣਿਆ ਜੀ ਅਸੀਂ ਪੱਕਾ ਮੋਰਚਾ ਲਾਵਾਂਗੇ ਪਹਿਲਾਂ ਅਸੀਂ ਜਥੇਬੰਦੀ ਗ੍ਰਾਹਾਂ ਦੇ ਨਾਲ ਸੀਗੇ ਗ੍ਰਾਹਾਂ ਦਾ ਗਰੁੱਪ ਇੱਥੇ ਆਇਆ ਨਹੀਂ ਤੇ ਅਸੀਂ ਹੁਣ ਦੱਲਾਵਾਲ ਸਾਹਿਬ ਦੇ ਗਰੁੱਪ ਦੇ ਵਿੱਚ ਆਪਣੀ ਇਕਾਈ ਬਣਾ ਕੇ ਤੇ ਸਾਡੇ ਪਿੰਡ ਵੱਲੋਂ ਅਸੀਂ ਇੱਥੇ ਆਵਾਂਗੇ ਪੂਰ ਸੋ ਜਾਉਦਾ ਮੰਗ ਉਹਨਾਂ ਨੂੰ ਅਸੀਂ ਛੱਡ ਕੇ ਤੇ ਸਾਡੇ ਪਿੰਡ ਵੱਲੋਂ ਚੂਲੜ ਖੁਰਦ ਵੱਲੋਂ ਅਸੀਂ ਦੱਲਾਵਾਲ ਸਾਹਿਬ ਦੇ ਨਾਲ ਖੜਾਂਗੇ ਤੇ ਪੂਰਾ ਸਾਥ ਦੇਵਾਂਗੇ ਜੀ ਸਾਡਾ ਹਜ਼ਾਰ ਬੰਦਾ ਜੀ ਹਜ਼ਾਰ ਬੰਦਾ ਜਿਹੜਾ ਕਾਰਜ ਦੇ ਵਿੱਚ ਹਾਂਜੀ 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 ਕੀ ਸਨੇਹ ਦੇਣਾ ਚਾਹੁੰਦੇ ਤੁਸੀਂ ਆਪਣੇ ਪੰਜਾਬ ਦੇ shear ਨੂੰ ਬੱਚਿਆਂ ਨੂੰ ਅੱਸੀ ਦਾ ਜੀ ਇਹ ਕਹਿੰਦੇ ਆਂ ਵੀ ਬੱਚਾ ਬੱਚਾ ਉਰੇ ਆਉਣਾ ਚਾਹੀਦਾ ਜਿਹੜੇ ਸਾਡੇ ਗਰਾਹਾਂ ਗਰੁੱਪ ਦੇ ਜਿਹੜੇ ਬੰਦੇ ਨਹੀਂ ਉਗਰਾਹਾਂ ਚ ਬੈਠੇ ਨੇ ਨਹੀਂ ਆਏ ਉਹਨਾਂ ਨੂੰ ਉਰੇ ਆ ਕੇ ਇੱਕ ਵਾਰੀ ਹਾਲਾਤ ਦੇਖਣੇ ਚਾਹੀਦੇ ਨੇ ਕੀ ਹਾਲਾਤ ਨੇ ਅੱਜ ਗਰਾਹਾਂ ਤੇ ਰਾਜੇਵਾਲਪੁਰ ਮੱਲੋਂ ਉਹਨਾਂ ਦੇ ਵਿੱਚ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਵੀ ਉਰੇ ਆਉਣ ਉਰੇ ਆ ਕੇ ਹਾਲਾਤ ਦੇਖਣ ਤੇ ਬਿਲਕੁਲ ਪੂਰਾ ਸਾਥ ਦੇਣਾ ਚਾਹੀਦਾ ਇਹ ਇਕੱਲੇ ਕਰਦਾ ਲੜਾਈ ਨਹੀਂ ਬੱਚੇ-ਬੱਚੇ ਦੀ ਲੜਾਈ ਹੈ ਸਾਰੀ ਸੰਗਤ ਵੱਲੋਂ ਸਾਨੂੰ ਤਾਂ ਇਹ ਬੇਨਤੀ ਹੈ ਕਿ ਸਭ ਨੂੰ ਆਉਣਾ ਚਾਹੀਦਾ ਜੇ ਉਹ ਨਹੀਂ ਆਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਸਾਥ ਨਹੀਂ ਅਸੀਂ ਮਤਲਬ ਜਿੰਨੀ ਸਾਡੇ ਨਾਲ ਸੰਗਤ ਹੈ ਸਾਰੀ ਨੂੰ ਲੈ ਕੇ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਖੜੇ ਆ ਇਹਨਾਂ ਕੋਲੇ ਆਵਾਂਗੇ ਇਹਨਾਂ ਦੀ ਜੋ ਵੀ ਸਹਾਇਤਾ ਹੋਊਗੀ ਉਸ ਸਹਾਇਤਾ ਲੰਗਰਾ ਵੱਲੋਂ ਵੀ ਜੋ ਵੀ ਤਿੰਨ ਫੁੱਲ ਸਤੋਂ ਸਹਾਇਤਾ ਹੋਊ ਅਸੀਂ ਕਰਾਂਗੇ ਜਿਹੜਾ ਇਹ ਮੋਦੀ ਸਰਕਾਰ ਨੇ ਜਿਹੜਾ ਇਹ ਆਪਣੇ ਮਤਲਬ ਮੰਗਾਂ ਨੂੰ ਪਹਿਲੇ ਮੰਨ ਕੇ ਤੋੜ ਕੇ ਹੁਣ ਰੋਕ ਰੱਖੇ ਨੇ ਕੀ ਕਰਨਾ ਹੋ ਸਕਦਾ ਤੁਹਾਡੀ ਨੋਲਿਜ ਦੇ ਵਿੱਚ ਕੀ ਹੈ ਦੇਖੋ ਜਿਹਨਾਂ ਦੇ ਬੇਈਮਾਨ ਆ ਰਿਹਾ ਪਹਿਲਾਂ ਹਾਂ ਕਰ ਲੈਣੀ ਐਡਾ ਵੱਡਾ ਪ੍ਰਧਾਨ ਮੰਤਰੀ ਹੋ ਕੇ ਉਹਨੇ ਹਾਂ ਕਰਕੇ ਮੁੱਕਰ ਜਾਣਾ ਇਹ ਕੋਈ ਸ਼ੋਭਾ ਦਾ ਉਹਨੂੰ ਦਿੰਦੀ ਨਹੀਂ ਗੱਲ ਵਧੀਆ ਗੱਲ ਨਹੀਂ ਉਹਦੇ ਵਾਸਤੇ ਅਰ ਪਰ ਇਹ ਕੌਮ ਐਸੀ ਆ ਮਨਾ ਕੇ ਛੱਡੂਗੀ ਇਹ ਸਿੱਖ ਕੌਮ ਐਸੀ ਆ ਮਨਾ ਕੇ ਛੱਡੂਗੀ ਬਿਲਕੁਲ ਉਹਨੂੰ ਮਨਾ ਕੇ ਜਾਵਾਂਗੇ ਇਥੋਂ ਐਨ ਆਪਣੇ ਹੱਥਾਂ ਨਾਲ ਲਿਖ ਕੇ ਦੇਊਗਾ ਫੇਰ ਇਹ ਸੰਗਤ ਮੰਨੂਗੀ ਨਹੀਂ ਮੰਨਣ ਵਾਲੀ ਗੱਲ ਨਹੀਂ